Audio Jungle.
Zirakpur Chandigarh ਸੜਕ ਤੇ ਅੱਜ ਉਸ ਸਮੇਂ ਜਾਮ ਵਰਗੀ ਸਥਿਤੀ ਬਣ ਗਈ, ਜਦੋਂ ਟਰੱਕ ਯੂਨੀਅਨ ਜ਼ੀਰਕਪੁਰ ਦੇ ਬਾਹਰੋਂ ਆਉਣ ਵਾਲੀ ਹਰੇਕ ਗੱਡੀ ਨੂੰ ਰੋਕ ਲਿਆ ਅਤੇ ਉਹਨਾਂ ਦੀਆਂ ਗੱਡੀਆਂ ਦੇ ਕਾਗਜ਼ ਖੋਹਣ ਲੱਗ ਪਏ। ਟਰੱਕ ਯੂਨੀਅਨ ਦੀ ਮੰਗ ਸੀ ਕਿ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਸਰਕਾਰ ਵੱਲੋਂ ਨਹੀਂ ਮੰਨਿਆ ਜਾ ਰਿਹਾ ਅਤੇ ਨਾ ਹੀ ਨਿਊਜ਼ ਚੈਨਲਾਂ ਤੇ ਅਖਬਾਰਾਂ ਵਿੱਚ ਇਹਨਾਂ ਨੂੰ ਛਾਪਿਆ ਜਾ ਰਿਹਾ ਹੈ, ਜਿਸ ਕਾਰਨ ਅੱਜ ਉਹ ਜ਼ੀਰਕਪੁਰ ਚੰਡੀਗੜ੍ਹ ਸੜਕ ਤੇ ਇਕੱਠੇ ਹੋ ਗਏ ਅਤੇ ਵੱਡੀਆਂ ਗੱਡੀਆਂ ਦੇ ਨਾਲ ਨਾਲ ਛੋਟੀਆਂ ਗੱਡੀਆਂ ਨੂੰ ਵੀ ਰੋਕਣਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਦੇ ਕਾਗਜ਼ ਖੋਹਣ ਲੱਗ ਪਏ, ਜਿਸ ਨਾਲ ਜਾਮ ਵਰਗੀ ਸਥਿਤੀ ਬਣ ਗਈ। ਸਥਿਤੀ ਵਿਗੜਦੀ ਦੇਖ ਬਲਟਾਣਾ ਚੌਂਕੀ ਇੰਚਾਰਜ ਸਤਿੰਦਰ ਸਿੰਘ ਨੇ ਬੜੀ ਸੂਝ-ਬੂਝ ਨਾਲ ਮੁਜ਼ਾਹਰਾ ਕਰ ਰਹੇ ਲੋਕਾਂ ਨੂੰ ਉੱਥੋਂ ਖਦੇੜਿਆ। ਇਸ ਲਈ ਉਹਨਾਂ ਨੂੰ ਥੋੜ੍ਹੀ ਸਖਤੀ ਵੀ ਵਰਤਣੀ ਪਈ ਅਤੇ ਕੁਝ ਮੁਜ਼ਾਹਰਕਾਰੀਆਂ ਨੂੰ ਹਿਰਾਸਤ ਵਿੱਚ ਵੀ ਲੈਣਾ ਪਿਆ।
ਜਿਹੜਾ ਅੱਜ ਇਹ ਤੁਸੀਂ ਕਰ ਰਹੇ ਪ੍ਰਦਰਸ਼ਨ ਕਰ ਰਹੇ ਆ, ਇਹਦਾ ਕੀ ਕਾਰਨ ਹੈ ਇਹਦਾ?
हमारी अब तक मांगे पे कोई विचार नहीं हुआ, कुछ नहीं हुआ।
ਕਿਹੜੀ ਕਿਹੜੀ ਮੰਗਾਂ ਤੁਹਾਡੇ?
ये उन पर कोई विचार नहीं है।
ਜਿਹੜੇ ਸਾਡੇ ਅਹਿਮ ਮੁੱਦੇ ਹੈਗੇ ਨੇ, ਸਭ ਤੋਂ ਵੱਡਾ ਸਾਡਾ ਮੁੱਦਾ ਹੈਗਾ ਆ ਡੀਜ਼ਲ ਦਾ। ਡੀਜ਼ਲ 'ਚ ਸਾਡੇ ਨੂੰ GST 'ਚ ਲੈ ਕੇ ਆਇਆ ਜਾਵੇ ਤੇ ਦੂਜਾ ਮੁੱਦਾ ਜਿਹੜਾ ਸਾਡਾ ਹੈਗਾ ਈਵੇ ਬਿੱਲ, ਤੇ ਤੀਜਾ ਹੈਗਾ ਰੋਡ ਟੈਕਸ ਜਾਂ toll tax.
ठीक है, अंदर
Government road tax ਵੀ ਲੈ ਰਹੀ ਹੈ ਤੇ ਟੋਲ ਟੈਕਸ ਵੀ ਲੈ ਰਹੀ ਹੈ। ਸਾਡੀ ਗੱਡੀ ਜੇ ਕਲਕੱਤੇ ਜਾਂਦੀ ਹੈ, ਆਉਣ ਜਾਣ ਦਾ 17,000 ਰੁਪਈਆ ਟੋਲ ਟੈਕਸ ਦਾ ਲੱਗਦਾ। ਡੀਜ਼ਲ ਹੈਗਾ 70 ਰੁਪਏ ਲੀਟਰ ਤੇ ਗੱਡੀ ਨੂੰ 25 ਲੱਖ ਦੀ ਗੱਡੀ ਹੈਗੀ ਆ, ਉਹਦੀ ਕੀਮਤ ਵੀ ਘਟ ਰਹੀ ਹੈ, ਕਿਸ਼ਤ ਨਹੀਂ ਘਟ ਰਹੀ, 50,000 ਕਿਸ਼ਤ ਹੈਗੀ ਆ ਤੇ ਵਾਪਸੀ ਆ ਕੇ ਰੁਪਈਆ 20,000 ਬਚਦਾ, ਜਿਹਦੇ ਵਿੱਚ ਤੇ ਡਰਾਈਵਰ ਦਾ ਖਰਚਾ ਵੀ ਹੈਗਾ, ਖਲਾਸੀ ਦਾ ਵੀ ਹੈਗਾ।
कीमत बढ़ती जा रही है गड्डियों की।
ਸਾਡੀ ਜਿਹੜੀ ਯੂਨੀਅਨ ਹੈਗੀ ਆ, ਇਸ ਤੋਂ ਬਹੁਤ ਤੰਗ ਹੈਗੀ ਹੈ ਗਵਰਨਮੈਂਟ ਤੋਂ, ਤੇ ਅਸੀਂ ਜਦ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸਾਡੀ ਮੰਗਾਂ GST ਹੋ ਗਈ, ਜਿਹੜਾ ਡੀਜ਼ਲ ਹੈਗਾ GST 'ਚ ਲੈ ਕੇ ਆਓ, ਤੇ ਦੂਜੀ ਮੰਗ ਸਾਡੀ ਹੈਗੀ ਆ ਸਾਡਾ ਟੋਲ ਟੈਕਸ ਜਾਂ ਰੋਡ ਟੈਕਸ, ਸਾਡੇ ਤੇ ਇੱਕ ਟੈਕਸ ਲਾਇਆ ਜਾਵੇ ਜਾਂ ਹਾਂਜੀ GST part 2, ਜਿਹੜੀ ਬਿਨਾਂ ਮਤਲਬ ਤੋਂ ਪੈਨਲਟੀ ਲੱਗਦੀ ਹੈ ਸਾਨੂੰ, ਜੇ ਥੋੜੀ ਜਿਹੀ ਵੀ ਕਰੈਕਸ਼ਨ ਹੋ ਜਾਏ ਤਾਂ ਸਾਨੂੰ ਮੋਟੀ ਪੈਨਲਟੀ ਦਿੱਤੀ ਜਾਂਦੀ ਹੈ।
ਮੰਗਾਂ ਕੀ ਕੀ ਆ ਆਪਣੀਆਂ?
ਤੇ ਉਸ ਦੇ ਵਿਰੁੱਧ ਅਸੀਂ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਰੋਡ ਜਾਮ ਕਰਕੇ ਰੱਖਾਂਗੇ। ਟਰਾਂਸਪੋਰਟ ਏਕਤਾ ਜਿੰਦਾਬਾਦ, ਟਰਾਂਸਪੋਰਟ ਏਕਤਾ ਜਿੰਦਾਬਾਦ, ਟਰਾਂਸਪੋਰਟ ਏਕਤਾ ਜਿੰਦਾਬਾਦ, ਟਰਾਂਸਪੋਰਟ ਏਕਤਾ ਜਿੰਦਾਬਾਦ, ਟਰਾਂਸਪੋਰਟ ਏਕਤਾ ਜਿੰਦਾਬਾਦ।